ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। 20 ਤੋਂ ਲੈ ਕੇ 22 ਜਨਵਰੀ 2025 ਪੰਜਾਬ ਦਾ ਮੌਸਮ, ਯਾਨੀ ਕਿ 3 ਦਿਨਾਂ ਵਿੱਚ ਪੰਜਾਬ ਦੇ ਮੌਸਮ ਦੇ ਕੀ ਹਾਲਾਤ ਨੇ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਅੱਜ ਪੰਜਾਬ ਦੇ ਉੱਪਰ ਲਗਾਤਾਰ ਬੱਦਲਵਾਈ ਬਣੀ ਹੋਈ ਹੈ। ਪਹਾੜੀ ਖੇਤਰ ਵਿੱਚ ਸਿਸਟਮ ਬਣੇ ਹੋਏ ਨੇ ਤੇ ਨਾਲ ਦੇ ਨਾਲ ਪੱਛਮੀ ਸਿਸਟਮ ਵੀ ਪੰਜਾਬ ਵੱਲ ਕੂਚ ਕਰ ਰਹੇ ਨੇ, ਜਿਸ ਦੇ ਮੱਦੇਨਜ਼ਰ ਆਉਂਦੇ ਦਿਨਾਂ ਵਿੱਚ ਪੰਜਾਬ ਦੇ ਵਿੱਚ ਲਗਾਤਾਰ ਬੱਦਲਵਾਈ ਦਾ ਮਾਹੌਲ ਬਣਿਆ ਰਹੇਗਾ, ਠੰਡ ਦੇ ਹਾਲਾਤ ਰਹਿਣਗੇ, ਮੀਂਹ ਦੀ ਵੀ ਕਾਰਵਾਈ ਪੰਜਾਬ ਵਿੱਚ ਹੁੰਦੀ ਦਿਖਾਈ ਦੇਵੇਗੀ। ਮੀਂਹ ਦੀ ਜਿਹੜੀ ਗਤੀਵਿਧੀ ਹੈ ਉਹ ਸਾਨੂੰ ਖਾਸ ਤੌਰ ਤੇ 21 ਅਤੇ 22 ਤਰੀਕ ਨੂੰ ਦੇਖਣ ਨੂੰ ਮਿਲੇਗੀ। 20 ਤਰੀਕ ਨੂੰ ਲਗਾਤਾਰ ਬੱਦਲਵਾਈ ਦਾ ਮਾਹੌਲ ਪੰਜਾਬ ਦੇ ਉੱਪਰ ਬਰਕਰਾਰ ਰਹੇਗਾ। ਠੰਡ ਤੋਂ ਕਿਸੇ ਤਰੀਕੇ ਦੀ ਵੀ ਰਾਹਤ ਮਿਲਦੀ ਦਿਖਾਈ ਨਹੀਂ ਦੇ ਰਹੀ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਤਾਜ਼ਾ ਮੀਂਹ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਪੂਰਬੀ ਇਲਾਕੇ ਵਿੱਚ ਲਗਾਤਾਰ ਮੀਂਹ ਦੇ ਹਾਲਾਤ ਜਾਰੀ ਰਹਿਣਗੇ, ਜਿਹਦੇ ਵਿੱਚ 22 ਤਰੀਕ ਨੂੰ ਥੋੜ੍ਹੀ ਬਹੁਤੀ ਮੀਂਹ ਦੀ ਗਤੀਵਿਧੀ ਦੇਖਣ ਨੂੰ ਮਿਲੇਗੀ, ਜਿਹਦੇ ਵਿੱਚ ਜ਼ਿਲ੍ਹੇ ਵਾਈਜ਼ ਗੱਲ ਕੀਤੀ ਜਾਵੇ ਤਾਂ ਜ਼ਿਲ੍ਹਾ ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਪਠਾਨਕੋਟ ਦਾ ਕੁਛ ਇਲਾਕਾ, ਨੰਗਲ, ਅਨੰਦਪੁਰ ਸਾਹਿਬ, ਬਲਾਚੌਰ, ਰੂਪਨਗਰ, ਚੰਡੀਗੜ੍ਹ, ਮੋਹਾਲੀ, ਕੁਰਾਲੀ, ਪਟਿਆਲਾ ਅਤੇ ਫਤਿਹਗੜ੍ਹ, ਇਹਨਾਂ ਇਲਾਕਿਆਂ ਵਿੱਚ ਜ਼ਿਆਦਾ ਉਮੀਦ ਕੀਤੀ ਜਾ ਰਹੀ ਹੈ ਕਿ ਮੀਂਹ ਦੇ ਹਾਲਾਤ ਬਰਕਰਾਰ ਰਹਿਣਗੇ ਅਤੇ ਨਾਲ ਦੀ ਨਾਲ ਪੰਜਾਬ ਦੇ ਵਿੱਚ ਬੱਦਲਵਾਈ ਦਾ ਦੌਰ ਰਹਿਣ ਕਰਕੇ ਠੰਡ ਦੇ ਹਾਲਾਤ ਵੀ ਲਗਾਤਾਰ ਬਣਦੇ ਹੋਏ ਦਿਖਾਈ ਦੇ ਰਹੇ ਨੇ। ਅਗਰ ਗੱਲ ਕੀਤੀ ਜਾਵੇ ਤਾਪਮਾਨ ਦੀ ਤਾਂ ਦਿਨ ਦਾ ਐਵਰੇਜ ਤਾਪਮਾਨ 15 ਡਿਗਰੀ ਦੇ ਨੇੜੇ ਤੇੜੇ ਬਣਿਆ ਰਹੇਗਾ, ਠੰਡ ਦੇ ਹਾਲਾਤ ਰਹਿਣਗੇ। ਰਾਤ ਦੇ ਤਾਪਮਾਨ ਵੀ ਜਿਹੜੇ ਨੇ ਉਹ 3 ਤੋਂ 4 ਡਿਗਰੀ ਤੱਕ ਹੀ ਬਰਕਰਾਰ ਰਹਿਣਗੇ। ਗੱਲ ਕੀਤੀ ਜਾਵੇ ਅਗਰ ਹਵਾਵਾਂ ਦੀ ਤਾਂ ਪੱਛਮੀ ਹਵਾ ਲਗਾਤਾਰ ਚੱਲ ਰਹੀਆਂ ਨੇ, ਜਿਸ ਦੇ ਨਾਲ ਠੰਡ ਦਾ ਪ੍ਰਕੋਪ ਪੰਜਾਬ ਦੇ ਉੱਪਰ ਜ਼ਿਆਦਾ ਬਣਦਾ ਹੋਇਆ ਦਿਖਾਈ ਦੇ ਰਿਹਾ। ਕਿਸੇ ਕਿਸੇ ਇਲਾਕੇ ਵਿੱਚ ਪੂਰਬੀ ਹਵਾ ਵੀ ਚੱਲੇਗੀ, ਜਿਸ ਦੇ ਨਾਲ ਮਾਹੌਲ ਗਰਮੈਸ਼ ਵਾਲਾ ਹੁੰਦਾ ਦਿਖਾਈ ਦੇਵੇਗਾ, ਪਰ ਬੱਦਲਵਾਈ ਰਹਿਣ ਦੇ ਕਾਰਨ ਠੰਡ ਦੇ ਹਾਲਾਤ ਹੀ ਜ਼ਿਆਦਾਤਰ ਦੇਖਣ ਨੂੰ ਮਿਲਣਗੇ। ਕਿਸਾਨਾਂ ਦੇ ਪੱਖ ਤੋਂ ਗੱਲ ਕੀਤੀ ਜਾਵੇ ਤਾਂ ਸਪਰੇਆਂ ਖਾਦਾਂ ਲਗਾਉਣ ਦਾ ਸਮਾਂ ਹੈ, ਪਰ ਆਉਂਦੇ 3-4 ਦਿਨ ਤੁਸੀਂ ਅਗਰ ਗੁਰੇਜ਼ ਹੀ ਕਰੋਗੇ ਤਾਂ ਵਧੀਆ ਰਹੇਗਾ ਸਪਰੇਅ ਅਤੇ ਖਾਦ ਲਗਾਉਣ ਤੋਂ, ਕਿਉਂਕਿ ਮੀਂਹ ਦੇ ਹਾਲਾਤ ਕਿਤੇ ਨਾ ਕਿਤੇ ਤੁਹਾਡਾ ਜਿਹੜਾ ਕੰਮ ਹੈ ਉਹ ਖਰਾਬ ਕਰ ਸਕਦੇ ਨੇ। ਇਹ ਸੀ ਜੀ ਅਪਡੇਟ 22 ਤਰੀਕ ਤੱਕ ਦੇ ਮੌਸਮ ਦੀ। ਅਗਲੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੁੰਦੇ ਆ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।